ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ। ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ।
ਹੂੰ
ਜੇ ਤੇ ਜਾਂ ਤੇ Punjab ਨੂੰ ਬੰਜਰ ਕਰ ਦਈਏ ਆਪਾਂ, ਜੇ ਤੇ Punjab ਦੇ ਕੋਲ ਪਾਣੀ ਹੋਵੇ ਤੇ ਦੇ ਦੇ।
ਜੀ।
ਦੂਜੀ ਗੱਲ, ਰਿਪੇਰੀਅਨ ਲਾਅ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ, ਪਹਿਲਾਂ ਉਹਦਾ ਹੱਕ ਆ। ਪਿੱਛੇ ਜੇ ਹੜ੍ਹ ਆਏ, ਪਾਣੀ ਖੁੱਲ੍ਹਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ? Punjab ਡੁੱਬਾ, ਰੋਪੜ ਡੁੱਬਾ। ਇਹ ਗੱਲ ਠੀਕ ਨਹੀਂ ਆ। ਜਿੱਥੇ ਰਿਪੇਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। Punjab ਦੇ ਪਾਣੀਆਂ ਦੇ ਉੱਤੇ Punjab ਦਾ ਹੀ ਹੱਕ ਆ। ਹਾਂ, ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ, ਵਾਧੂ ਜਾ ਰਿਹਾ। ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀ ਲੇ ਤੇ ਤਾਂ ਨਹੀਂ ਮੁੱਕਦਾ। ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ, ਆਪਣੀਆਂ ਜ਼ਮੀਨਾਂ ਬੰਜਰ। ਇਹ ਵੀ ਤੇ ਮਨੁੱਖ ਹੀ ਆ ਨਾ ਇੱਥੇ, ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ। ਇੱਥੇ ਸਾਡੇ ਹਿੰਦੂ ਭਰਾ ਵੀ ਆ, ਸਾਡੇ ਮੁਸਲਮਾਨ ਭਰਾ ਵੀ ਆ, ਸਿੱਖ ਵੀ ਆ, ਇਹ ਤੇ ਸਾਂਝਾ ਮੁੱਦਾ। ਇਸ ਕਰਕੇ ਵੇਖੋ, ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ। ਪਿੱਛੇ ਜੇ ਹੜ੍ਹ ਆਏ, ਪਾਣੀ ਖੁੱਲ੍ਹਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ? Punjab ਡੁੱਬਾ, ਰੋਪੜ ਡੁੱਬਾ। ਇਹ ਗੱਲ ਠੀਕ ਨਹੀਂ ਆ। Punjab ਦੇ ਪਾਣੀਆਂ ਦੇ ਉੱਤੇ Punjab ਦਾ ਹੀ ਹੱਕ ਆ। ਹਾਂ, ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ, ਵਾਧੂ ਜਾ ਰਿਹਾ। ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀ ਲੇ ਤੇ ਤਾਂ ਨਹੀਂ ਮੁੱਕਦਾ। ਗੁਰੂ ਦਾ ਸਿਧਾਂਤ ਸਾਂਝਾ ਵਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ, ਆਪਣੀਆਂ ਜ਼ਮੀਨਾਂ ਬੰਜਰ। ਇਹ ਵੀ ਤੇ ਮਨੁੱਖ ਹੀ ਆ ਨਾ ਇੱਥੇ। ਜਦੋਂ ਹੜ੍ਹ ਆਉਂਦੇ ਆ ਤੇ ਇਹ ਡੁੱਬਣ, ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ। Punjab ਤੇ ਇਹ ਚਾਹੁੰਦਾ ਵੀ ਉਹਦੇ ਤੇ ਗੌਰ ਕਰੋ, ਪਰ ਇਹ ਹੋਰ ਖੋਹਣਾ ਚਾਹੁੰਦੇ ਆ। ਇਹ ਬਿਲਕੁਲ ਠੀਕ ਨਹੀਂ ਆ। ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ।
ਸਾਹਿਬ, ਇੱਕ ਪਾਣੀਆਂ ਦਾ ਬਹੁਤ ਵੱਡਾ ਮਸਲਾ ਹੈ। ਭਾਈ ਕਨ੍ਹਈਆ ਜੀ ਦਾ ਵੀ ਜ਼ਿਕਰ ਕੀਤਾ ਗਿਆ। ਨਾਇਬ ਸਿੰਘ ਸੈਣੀ ਹੋਰੀ ਜਿਹੜੇ ਨੇ ਹਰਿਆਣੇ ਦੇ ਸੀਐਮ ਨੇ, ਉਹਨਾਂ ਨੇ ਕਿਹਾ ਕਿ ਭਾਈ ਕਨ੍ਹਈਆ ਜੀ ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ ਤੇ ਜੇ ਸਾਨੂੰ ਥੋੜੀ ਬਹੁਤੀ ਪਾਣੀ ਦੀ ਪੀਣ ਦੀ ਲੋੜ ਹੈ, ਸਾਨੂੰ ਦਿੱਤਾ ਜਾਵੇ। ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਆਲ ਪਾਰਟੀ ਮੀਟਿੰਗ ਵੀ ਸੱਦੀ ਗਈ ਹੈ ਜੀ।
ਦੇਖੋ ਸਰਦਾਰ ਜੀ, ਪਾਣੀ ਜੇ ਤੇ ਪੀਣ ਵਾਲੇ ਦਾ ਮਸਲਾ ਹੋਵੇ ਤੇ ਪੀਣ ਵਾਲੇ ਤੋਂ ਵੱਧ ਤੇ ਪਹਿਲਾਂ ਹੀ ਜਾ ਰਿਹਾ। ਇਹ ਪੀਣ ਵਾਲੇ ਦਾ ਤੇ ਮਸਲਾ ਹੀ ਨਹੀਂ ਆ।
ਹੂੰ
ਜੇ ਤੇ ਜਾਂ ਤੇ Punjab ਨੂੰ ਬੰਜਰ ਕਰ ਦਈਏ ਆਪਾਂ, ਜੇ ਤੇ Punjab ਦੇ ਕੋਲ ਪਾਣੀ ਹੋਵੇ ਤੇ ਦੇ ਦੇ।
ਜੀ।
ਦੂਜੀ ਗੱਲ, ਰਿਪੇਰੀਅਨ ਲਾਅ ਇਹ ਗੱਲ ਕਹਿੰਦਾ ਵੀ ਜਿਹੜੇ ਸੂਬੇ ਦੇ ਵਿੱਚ ਦਰਿਆ ਵਗਦੇ ਆ, ਪਹਿਲਾਂ ਉਹਦਾ ਹੱਕ ਆ। ਪਿੱਛੇ ਜੇ ਹੜ੍ਹ ਆਏ, ਪਾਣੀ ਖੁੱਲ੍ਹਾ ਛੱਡਤਾ ਇਹਨਾਂ ਨੇ ਤੇ ਡੁੱਬਿਆ ਕੌਣ? Punjab ਡੁੱਬਾ, ਰੋਪੜ ਡੁੱਬਾ। ਇਹ ਗੱਲ ਠੀਕ ਨਹੀਂ ਆ। ਜਿੱਥੇ ਰਿਪੇਰੀਅਨ ਲਾਅ ਦੇ ਮੁਤਾਬਕ ਸਾਰਾ ਕੁਝ ਹੋਣਾ ਚਾਹੀਦਾ। Punjab ਦੇ ਪਾਣੀਆਂ ਦੇ ਉੱਤੇ Punjab ਦਾ ਹੀ ਹੱਕ ਆ। ਹਾਂ, ਪੀਣ ਵਾਲੇ ਪਾਣੀ ਦੇ ਮਸਲੇ ਦੀ ਗੱਲ ਆ, ਵਾਧੂ ਜਾ ਰਿਹਾ। ਮੈਂ ਕਹਿੰਦਾ ਸਾਰਾ ਭਾਰਤ ਵੀ ਜੇ ਜਿੰਨਾ ਪਾਣੀ ਹਰਿਆਣੇ ਨੂੰ ਜਾਂਦਾ ਜੇ ਪੀ ਲੇ ਤੇ ਤਾਂ ਨਹੀਂ ਮੁੱਕਦਾ। ਬਾਕੀ ਗੁਰੂ ਦਾ ਸਿਧਾਂਤ ਸਾਂਝਾ ਵਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਆਪਣੇ ਬੱਚਿਆਂ ਨੂੰ ਕਹੀਏ ਵੀ ਭੁੱਖੇ ਮਾਰ ਦਈਏ, ਆਪਣੀਆਂ ਜ਼ਮੀਨਾਂ ਬੰਜਰ। ਇਹ ਵੀ ਤੇ ਮਨੁੱਖ ਹੀ ਆ ਨਾ ਇੱਥੇ, ਔਰ ਇਹ ਧਰਮ ਦਾ ਮਸਲਾ ਵੀ ਨਹੀਂ ਆ। ਇੱਥੇ ਸਾਡੇ ਹਿੰਦੂ ਭਰਾ ਵੀ ਆ, ਸਾਡੇ ਮੁਸਲਮਾਨ ਭਰਾ ਵੀ ਆ, ਸਿੱਖ ਵੀ ਆ, ਇਹ ਤੇ ਸਾਂਝਾ ਮੁੱਦਾ। ਇਸ ਕਰਕੇ ਵੇਖੋ, ਸਰਕਾਰਾਂ ਨੂੰ ਇਸ ਮਸਲੇ ਤੇ ਧੱਕਾ ਨਹੀਂ ਕਰਨਾ ਚਾਹੀਦਾ। ਜਦੋਂ ਹੜ੍ਹ ਆਉਂਦੇ ਆ ਤੇ ਇਹ ਡੁੱਬਣ, ਪਹਿਲਾਂ ਹੀ ਪਾਣੀ ਬਹੁਤ ਜਾ ਰਿਹਾ। Punjab ਤੇ ਇਹ ਚਾਹੁੰਦਾ ਵੀ ਉਹਦੇ ਤੇ ਗੌਰ ਕਰੋ, ਪਰ ਇਹ ਹੋਰ ਖੋਹਣਾ ਚਾਹੁੰਦੇ ਆ। ਇਹ ਬਿਲਕੁਲ ਠੀਕ ਨਹੀਂ ਆ। ਇਹਦੇ ਤੇ ਇਹਨਾਂ ਨੂੰ ਵਿਚਾਰ ਕਰਨੀ ਚਾਹੀਦੀ ਹੈ।
ਸਿੰਘ ਸਾਹਿਬ।